ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਸੰਗਤ ਦਾ, ਵੱਧ ਚੜ੍ਹ ਕੇ ਮਿਲ ਰਿਹਾ।
ਅੱਛਾ,
ਵੀ ਜਿਵੇਂ ਕਹਿ ਦਈਏ ਵੀ ਜਿਹੜੀਆਂ ਦੂਜੀਆਂ ਪਾਰਟੀਆਂ ਖੜੀਆਂ ਵਾ, ਉਹ ਰੋ ਬੈਠ ਕੇ ਵੀ ਇੰਨਾ ਇਕੱਠ ਨਹੀਂ ਕਰ ਰਹੀਆਂ, ਜਿਹੜੀਆਂ ਬਿਨਾਂ ਸੱਦੇ ਤੋਂ ਹੀ ਪਤਾ ਹੀ ਨਹੀਂ ਜਦੋਂ ਇੱਧਰ ਵਿਚਰੇ ਹੀ ਨਹੀਂ ਕਦੇ, ਤੇ ਪੂਰਾ ਉਤਸ਼ਾਹ ਦਾ ਨੌਜਵਾਨ ਵੇਖੋ ਤੱਕ ਲਾਈਨ ਹੀ ਨਹੀਂ ਟੁੱਟਦੀ ਗੀ ਮੋਟਰਸਾਈਕਲ ਗੱਡੀਆਂ ਦੀ।
ਹਾਂ ਜੀ,
ਹਰੇਕ ਪਿੰਡ ਨਾਲੇ ਜਦੋਂ ਜਾਂਦੇ ਆ, ਹਰੇਕ ਪਿੰਡ ਪੂਰਾ ਸਤਿਕਾਰ ਕਰਦਾ, ਫੁੱਲਾਂ ਦੀ ਵਰਖਾ, ਲੱਡੂਆਂ ਨਾਲ ਤੋਲ ਰਹੇ ਆ, ਵੀ ਕਮੀ ਕਿਸੇ ਚੀਜ਼ ਦੀ ਨਹੀਂ ਹੈਗੀ।
ਫੁੱਲਾਂ ਦੀ ਵਰਖਾ ਹੋਣ ਡਈ ਮੈਨੂੰ ਪਤਾ ਲੱਗਾ। ਕੀ ਬਾਤ ਹੈ।
ਹੁਣ ਲੋਕਾਂ ਦੇ ਵਿੱਚ ਜਾਂ ਸੰਗਤ ਦੇ ਵਿੱਚ ਇਹ ਉਤਸ਼ਾਹ ਬਣਿਆ ਰਵੇ ਤੇ ਉਹਨਾਂ ਅੱਗੇ ਬੇਨਤੀ ਜ਼ਰੂਰ ਆ ਵੀ ਇੱਕ ਬੇਨਤੀ ਅਸੀਂ ਮੀਡੀਆ ਰਾਹੀਂ ਕਰਨਾ ਚਾਹੁੰਦੇ ਆ ਵੀ ਅਸੀਂ ਤੁਹਾਡੇ ਤੋਂ ਦੂਜੀਆਂ ਪਾਰਟੀਆਂ ਵਾਂਗੂ ਫੋਨ ਲਾ ਕੇ ਇਹ ਨਹੀਂ ਕਹਿੰਦੇ ਵੀ ਸਾਨੂੰ ਫੰਡ ਦਿਓ, ਪਰ ਉਹਦੇ 'ਚ ਸਾਡਾ ਇੰਨਾ ਕੁ ਸਹਿਯੋਗ ਜ਼ਰੂਰ ਦਿਓ ਵੀ ਹਰੇਕ ਬੰਦਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਆ।
ਹੂੰ ਹਾਂ ਜੀ,
ਸਾਡੇ ਵੱਡੇ ਪੇਜ ਜਿਹੜੀ ਗੌਰਮੈਂਟ ਆ ਉਹ ਬੈਨ ਕਰ ਦਿੰਦੀ ਆ।
ਬਿਲਕੁਲ
ਹਫ਼ਤੇ ਦੇ ਵਿੱਚ ਵਿੱਚ ਭਾਈ ਅਮ੍ਰਿਤਪਾਲ ਸਿੰਘ ਦਾ ਚੋਣ ਨਿਸ਼ਾਨ ਲਾਟ ਹੋਵੇਗਾ।
ਜੀ।
ਉਹ ਜਦੋਂ ਚੋਣ ਨਿਸ਼ਾਨ ਜਿਹਨੂੰ ਵੀ ਪਤਾ ਲੱਗਦਾ, ਉਹ ਫੇਸਬੁੱਕ, ਇੰਸਟਾਗ੍ਰਾਮ ਤੇ ਆਪਣੇ WhatsApp ਤੇ ਰੋਜ਼ ਸ਼ੇਅਰ ਕਰੇ ਵੀ ਆਹ ਭਾਈ ਸਾਹਿਬ ਦਾ ਚੋਣ ਨਿਸ਼ਾਨ ਆ, ਕਿਉਂਕਿ ਦੇਖੋ ਪ੍ਰਚਾਰ ਜਿੰਨਾ ਮਰਜ਼ੀ ਕਰੀਏ, ਗੱਲ ਆਉਂਦੀ ਆ ਚੋਣ ਨਿਸ਼ਾਨ ਤੇ।
ਹੂੰ
ਜੇ ਸੰਗਤ ਨੂੰ ਚੋਣ ਨਿਸ਼ਾਨ ਹੀ ਨਾ ਪਤਾ ਲੱਗੂਗਾ, ਫਿਰ ਵੋਟਾਂ ਦਾ ਥੋੜਾ ਫਰਕ ਪਊਗਾ।
ਤੁਸੀਂ ਧਰਨੇ ਦੇ ਵਿੱਚ ਵੀ ਜਿਹੜਾ ਅੰਮ੍ਰਿਤਸਰ ਭਾਈ ਅਮ੍ਰਿਤਪਾਲ ਸਬੰਧ ਚ ਲੱਗਾ ਹੈ, ਤੁਸੀਂ ਉੱਥੇ ਵੀ ਸਾਥ ਦੇਣ ਦੀ ਗੱਲ ਕੀਤੀ ਸੀ ਕੌਮ ਨੂੰ, ਔਰ ਉੱਥੇ ਤੁਸੀਂ ਕਈ ਥੋੜੀਆਂ ਕੌੜੀਆਂ ਗੱਲਾਂ ਵੀ ਕਰਤੀਆਂ ਸੀ ਸੰਪਰਦਾ ਸੰਤਾਂ ਨੂੰ, ਉਹਨਾਂ ਵਿਰੋਧ ਵਿਰਾਧ ਕੀਤਾ, ਕੋਈ ਫੋਨ ਫਾਨ ਆਇਆ ਉਹਨਾਂ ਦਾ ਵੀ ਕਿਸੇ ਦਾ?
ਦੇਖੋ ਜੀ, ਆਪਣਾ ਜਿਹੜਾ ਇਹ ਮੈਟਰ ਹੈਗਾ ਇਹ ਇੱਕ ਵੱਖਰਾ ਵਾ, ਆਪਾਂ ਚੋਣ ਪ੍ਰਚਾਰ 'ਚ ਵਿਚਰਨਾ ਵਾ, ਹੈ ਤਾਂ ਆਪਾਂ ਨੂੰ ਗੋਲੀ ਦਾ ਹੀ ਖਤਰਾ ਹੈ, ਬਥੇਰਾ ਕੁਝ ਹੋਇਆ ਉਦੋਂ ਬਾਅਦ, ਪਰ ਆਪਾਂ ਕੋਈ ਨਾ ਜੀ, ਆਪਾਂ ਕਿਸੇ ਬਾਰੇ ਇਸ ਬਾਰੇ ਗੱਲ ਨਹੀਂ ਕਰਾਂਗੇ।
ਪਰ ਅੱਜ ਆਪ ਮੁਹਾਰਾ ਇਕੱਠ ਨੌਜਵਾਨਾਂ ਦਾ ਤੁਸੀਂ ਵੇਖ ਰਹੇ ਹੋ, ਪਰ ਜਿਨ੍ਹਾਂ ਨੇ ਰੋਡੇ ਪੱਗਾਂ ਬੰਨੀਆਂ ਸੀ ਭਾਈ ਅਮ੍ਰਿਤਪਾਲ ਦੇ, ਉਹ ਕੋਈ ਨਹੀਂ ਦਿਖਿਆ।
ਹਾਂਜੀ, ਉਹੀ ਆ ਨਾ ਜੀ ਗੱਲ। ਦੇਖੋ ਆਪਾਂ ਭਾਈ ਸਾਹਿਬ ਦਾ ਵੀ ਹੁਕਮ ਆ, ਭਾਈ ਸਾਹਿਬ ਦਾ ਸੁਨੇਹਾ ਆਇਆ ਆਪਾਂ ਨੂੰ ਖਾਸ ਕਰਕੇ ਉੱਥੋਂ ਅਸਾਮ ਤੋਂ ਵੀ ਕੋਈ ਕੋਈ ਵੀ ਇਦਾਂ ਦੀ ਗੱਲ ਨਹੀਂ ਕਰਨੀ ਗੀ ਜਿਹੜੀ ਕਿਸੇ ਨੂੰ ਲੱਗੇ। ਚੋਣਾਂ ਤੋਂ ਬਾਅਦ ਆਪਾਂ ਫੇਰ ਇਸ ਮੁੱਦੇ ਤੇ ਵਿਚਾਰ ਕਰਾਂਗੇ।
ਪਰ ਜਿਹੜਾ ਵਿਰਸਾ ਸਿੰਘ ਵਲਟੋਹਾ ਕਹਿੰਦਾ ਮੈਂ ਪੰਥਕ ਹਾਂ, ਮੇਰੇ ਤੇ ਐਨ ਐਸ ਏ ਲੱਗੀ, ਮੈਂ ਸੱਤ ਸਾਲ ਜੇਲ੍ਹ ਕੱਟੀ, ਇੱਕ ਸਾਲ ਚ ਕਾਹਲਾ ਪੈ ਗਿਆ, ਉਹਨੂੰ ਕੀ ਕਹੂ?
ਦੇਖੋ ਜੀ, ਆਪਾਂ ਥੋੜਾ ਜਿਹਾ ਕਹਿੰਦੇ ਹਾਸਾ ਮਜ਼ਾਕ ਕਰ ਲੈਨੇ ਆ, ਵੈਸੇ ਤਾਂ ਭਾਈ ਸਾਹਿਬ ਦਾ ਹੁਕਮ ਆ ਵੀ ਕਿਸੇ ਦਾ ਵਿਰੋਧ ਨਹੀਂ ਕਰਨਾ, ਪਰ ਮਜ਼ਾਕ ਤਾਂ ਕਰ ਹੀ ਸਕਦੇ ਨਾ, ਉਹ ਕਿਹੜਾ ਹਟਦੇ ਆ। ਤੇ ਕਹਿੰਦੇ ਵੀ ਕਿਸੇ ਇੱਕ ਮੈਡਮ ਨੇ ਸਟੂਡੈਂਟ ਨੂੰ ਪੁੱਛਿਆ ਵੀ ਜਿਹਦਾ ਇੱਕ ਹੱਥ ਉੱਤੇ ਆ ਉਹਨੂੰ ਕੀ ਕਹਿੰਦੇ ਆ? ਕਹਿੰਦੇ ਜੀ ਉਹਨੂੰ ਸ਼ਕਤੀਮਾਨ। ਕਹਿੰਦੇ ਜਿਹਦੇ ਦੋਵੇਂ ਹੱਥ ਉੱਤੇ ਆ, ਕਹਿੰਦੇ ਜਿਹਨੂੰ ਵਿਰਸਾ ਸਿੰਘ ਵਲਟੋਹਾ।